ਪਿੰਡ ਰਾਜਪੁਰ ਰਸੂਲਪੁਰ, ਜ਼ਿਲ੍ਹਾ ਜਲੰਧਰ, ਤੇ ਮੈਂ ਲੜਕੇ ਦਾ ਤਾਇਆ ਬੋਲਦਾ। ਤੇ ਮੇਰਾ ਯਾਨੀ ਕਿ ਭਤੀਜਾ, ਜਿਹਦੀ ਉਮਰ 19 ਸਾਲ ਸੀ, ਉਹ ਜਿੰਮ ਤੋਂ ਵਾਪਸ ਆ ਰਿਹਾ ਸੀ ਬੱਲਾਂ ਤੋਂ ਰਾਜਪੁਰ ਨੂੰ। ਜਿਸ ਤਰ੍ਹਾਂ ਸਾਨੂੰ ਰਾਹਗੀਰਾਂ ਤੋਂ ਅਸੀਂ ਕਾਫੀ ਘੁੰਮੇ ਆ, ਪਤਾ ਕੀਤਾ, ਉਹ ਕਹਿੰਦੇ ਵੀ ਚਾਰ ਪੰਜ ਮੁੰਡੇ ਸੀਗੇ, ਉਹਨਾਂ ਨੇ ਆਣ ਕੇ ਉੱਤੇ ਅਟੈਕ ਕਰਕੇ ਉਹਨੂੰ ਮਾਰਿਆ। ਅਸੀਂ ਬਾਰ-ਬਾਰ ਪੁਲਿਸ ਨੂੰ ਇਹ ਕਹੀ ਜਾਂਦੇ ਜੀ, ਉਹਦਾ ਆਈਫੋਨ ਵੀ ਲੈ ਗਏ ਜੀ ਚੁੱਕ ਕੇ ਨਾਲ, ਉਹਦੇ ਕੱਪੜੇ ਸੀਗੇ, ਕਿੱਟ ਸੀਗੀ, ਉਹ ਵੀ ਲੈ ਗਏ ਚੁੱਕ ਕੇ। ਅਸੀਂ ਆਈਫੋਨ ਦੀ ਵੀ ਕੰਪਲੇਂਟ ਲਗਾਈ, ਉਹਦੀ ਵੀ ਸਾਨੂੰ ਹਾਲੇ ਤੱਕ ਕੋਈ ਵੈਰੀਫਾਈ ਨਹੀਂ ਕੀਤਾ ਇਹਨਾਂ ਨੇ।
ਆਈਫੋਨ ਉਹਦਾ ਲੈ ਗਿਆ ਤੇ ਆਈਫੋਨ ਨੂੰ ਟ੍ਰੇਸ ਵਗੈਰਾ ਨਹੀਂ ਲਾਇਆ?
ਲੈ ਗਿਆ ਚੁੱਕ ਕੇ। ਇਹ ਨਹੀਂ ਲਾਇਆ, ਪਰ ਸਾਨੂੰ ਹਾਲੇ ਤੱਕ ਕੋਈ ਉਹਦਾ ਨਾ ਆਈਫੋਨ ਹੈ। ਇਹਨਾਂ ਨੂੰ ਇਹ ਵੀ ਦੱਸਿਆ ਕਿ ਮਰਡਰ ਤੋਂ ਬਾਅਦ 9:20 ਤੇ ਫੋਨ ਲਕਸ਼ਮੀ ਮੋਬਾਈਲ ਤੇ ਚੱਲਦਾ, ਉਹ ਤੇ ਉਹਨਾਂ ਨੂੰ ਵੀ ਇੰਨਾ ਵੈਰੀਫਾਈ ਨਹੀਂ ਕੀਤਾ।
ਸ਼ਾਮ ਦਾ ਟਾਈਮ ਸੀ?
8:05 ਤੋਂ 8:20 ਦੇ ਵਿੱਚ ਐਕਸੀਡੈਂਟ ਹੋਇਆ।
ਨਹੀਂ ਸਰ, ਸ਼ਾਮ ਦੀ?
ਸ਼ਾਮ ਦੀ, ਸ਼ਾਮ।
ਹੋਇਆ ਕਿਹੜੀ ਜਗ੍ਹਾ ਤੇ ਸਰ?
ਇਹ ਸਰ ਬੱਲਾ ਤੋਂ ਜਦੋਂ ਆਪਾਂ ਰਾਏਪੁਰ ਨੂੰ ਆਉਂਦੇ, ਪਠਾਨਕੋਟ ਰੋਡ ਤੇ ਆ, ਜੀਐਸ ਕੋਲਡ ਸਟੋਰ ਦੇ ਲਾਗੇ।
ਉੱਥੇ ਕੋਈ ਸੀਸੀਟੀਵੀ?
ਸੀਸੀਟੀਵੀ ਜਿੱਦਾਂ ਪੈਟਰੋਲ ਪੰਪ ਤੇ ਆ, ਔਰ ਗੱਡੀਆਂ ਵਾਲਿਆਂ ਨੇ ਸਰ ਉਹਨਾਂ ਨੂੰ ਪਤਾ ਹੀ ਕਿ ਮੂਹਰੇ ਸੀਸੀਟੀਵੀ ਆ। ਜਿੱਦਾਂ ਮਰਡਰ ਦਾ ਇਹ ਪੂਰੀ ਪਲੈਨਿੰਗ ਨਾਲ ਹੋਇਆ, ਉਹਨਾਂ ਨੇ ਡਿਵਾਈਡਰ ਕ੍ਰਾਸ ਕੀਤਾ, ਜਿਸ ਤਰ੍ਹਾਂ ਸਾਨੂੰ ਬੰਦੇ ਨੇ ਗਵਾਹੀ ਦਿੱਤੀ। ਅਸੀਂ ਵੀ ਨਹੀਂ ਉਦੋਂ ਡਿਵਾਈਡਰ, ਇਹਨਾਂ ਨੇ ਪੁਲਿਸ ਵਾਲਿਆਂ ਨੇ ਬਹੁਤ ਲਾਏ ਆ, ਪਰ ਇਹਨਾਂ ਨੂੰ ਵੀ ਨਹੀਂ ਕੋਈ ਫਾਈਂਡ ਆਊਟ ਹੋਇਆ। ਪਰ ਜਦੋਂ ਉਹਨੇ ਦੱਸਿਆ ਕਿ ਨਹੀਂ, ਗੱਡੀ ਡਿਵਾਈਡਰ ਕ੍ਰਾਸ ਕਰਕੇ ਭੋਗਪੁਰ ਵੱਲ ਨੂੰ ਗਈ ਆ, ਫਿਰ ਅਸੀਂ ਉੱਥੇ ਗਏ, ਅਸੀਂ ਉੱਥੋਂ ਗੱਡੀ ਦੇ ਇਹਨਾਂ ਨੂੰ ਲਾਈਟਾਂ ਦਿੱਤੀਆਂ ਪੁਲਿਸ ਵਾਲਿਆਂ ਨੇ ਕਿ ਚਲੋ ਲਾਈਟਾਂ ਤੋਂ ਕਵਰ ਕਰਕੇ ਸਾਨੂੰ ਦੱਸੋ ਵੀ ਕਿਹੜੀ ਗੱਡੀ ਆ। ਉਹ ਵੀ ਹਾਲੇ ਤੱਕ ਸਟਿਲ ਉੱਥੇ ਹੀ ਆ ਜੀ, ਇਹਨਾਂ ਨੇ ਕੋਈ ਫਾਈਂਡ ਆਊਟ ਨਹੀਂ ਕੀਤਾ। ਗੱਡੀਆਂ, ਉਹ ਲਾਈਟਾਂ ਵੀ ਇਹਨਾਂ ਦੀਆਂ ਗੱਡੀਆਂ 'ਚ ਪਈਆਂ, ਅੱਧੀ ਲਾਈਟ ਆ ਪੂਰੀ, ਉਹ ਤੋਂ ਹੀ ਪਤਾ ਲੱਗ ਸਕਦਾ ਕਿਹੜੀ ਗੱਡੀ ਆ, ਪਰ ਹਾਲੇ ਤੱਕ ਇਹਨਾਂ ਨੇ ਕੋਈ ਸੀਰੀਅਸ ਇਸ 'ਤੇ ਕੀਤਾ ਨਹੀਂ ਜੀ ਪੂਰਾ।
ਲੜਕੇ ਦੀ ਰਣਜੀਤ ਸਿੰਘ।